ਹਾਂ, ਉਹ ਆਪੇ ਦਰਖਾਸਤ ਮਾਰ ਕਰਕੇ ਤੇ ਸਾਰੀ ਡਿਊਟੀ ਲਾਉਣਗੇ। ਆਪਾਂ ਕੱਲ ਵੈਰੀਫਾਈ ਕਰਕੇ ਕਰਾਂਗੇ ਨਾ ਸਾਰਾ। ਤੇ ਉਹਨਾਂ ਦੀਆਂ ਉਹਨਾਂ ਦੀਆਂ ਕਾਲ ਡਿਟੇਲ ਜਿਹੜੀਆਂ ਲੈ ਕੇ ਉਹਨਾਂ ਨੂੰ ਆਪਾਂ ਉਹਨਾਂ ਦੀ।
ਮੈਂ Harpal Singh UK New Flower Senior Secondary School chairman ਆ। ਇਹ ਜਗ੍ਹਾ 58 ਕਨਾਲ 4 ਮਰਲੇ ਜਗ੍ਹਾ ਜਿਹੜੀ ਬਾਬੇ ਮੰਗਲ ਸਿੰਘ ਨੂੰ ਐਸਜੀਪੀਸੀ ਲੋਕਲ ਕਮੇਟੀ ਬਾਬਾ ਸਿੰਘ ਜੋਗਿੰਦਰ ਸਿੰਘ ਨੇ ਪੜਾ ਕੀਤਾ 1986, 31/12/1986 ਨੂੰ ਇਹ ਇੰਤਕਾਲ ਹੋਏ ਸਾਰੇ ਤੇ ਇਹ ਸਾਡੇ ਨਿਸ਼ਾਨਦੇਹੀ ਨਹੀਂ ਹੋਣ ਦਿੰਦੇ। ਫਿਰ ਅਸੀਂ ਮਾਨਯੋਗ ਹਾਈ ਕੋਰਟ ਗਏ। ਅੱਜ ਤਹਿਸੀਲਦਾਰ ਵਨ ਸਾਹਿਬ ਤੇ ਪੁਲਿਸ ਐਸਪੀ ਸਰਦਾਰ ਭਾਲ ਸਿੰਘ ਤੇ ਹੋਰ ਅਫਸਰ ਆਏ ਤੇ ਸਾਡੀ ਸੈਟਿਸਫਾਈ ਵਿੱਚ ਸਾਡੀ ਸੈਟਿਸਫਾਈਆਂ ਨਿਸ਼ਾਨਦੇਹੀ ਹੋ ਗਈ ਆ। ਅਗਲੀ ਕਾਰਵਾਈ ਜਿਹੜੀ ਆ ਉਹ 8 ਫਰਵਰੀ 2024 ਮਾਨਯੋਗ ਹਾਈ ਕੋਰਟ ਵਿੱਚ।
ਆ ਤਹਿਸੀਲਦਾਰ ਸਾਹਿਬ।
ਮੈਂ ਵਿਜੇ ਸਿੰਘ, ਸੈਕਟਰੀ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ। ਸਰਦਾਰ ਪਾਲ ਸਿੰਘ ਵੱਲੋਂ ਜੋ ਹਾਈ ਕੋਰਟ ਦੇ ਵਿੱਚ ਰਿਟ ਪਾਈ ਗਈ ਸੀ, ਸਾਡੇ ਐਡਵੋਕੇਟ ਸਾਹਿਬ ਸਿਆਲੀ ਸਾਹਿਬ ਨੇ ਦੱਸ ਦਿੱਤਾ ਹੈ, ਉਹਦੀ ਨਿਸ਼ਾਨਦੇਹੀ ਪ੍ਰਸ਼ਾਸਨ ਦੇ ਅਧੀਨਗੀ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਹੋਈ ਹੈ। ਸਾਡੀ ਤਾਂ ਪਹਿਲਾਂ ਹੀ ਤਸੱਲੀ ਸੀ, ਅਸੀਂ ਤਾਂ ਸਰਦਾਰ ਹਰਪਾਲ ਸਿੰਘ ਦੀ ਤਸੱਲੀ ਕਰਾਉਣੀ ਸੀ। ਸਾਡੀ ਤਸੱਲੀ ਪਹਿਲਾਂ ਹੀ ਹੈ। ਅਸੀਂ ਪਹਿਲਾਂ ਹੀ ਬਹੁਤ ਵਧੀਆ ਤਰੀਕੇ ਦੇ ਨਾਲ ਸਾਰਾ ਕੰਮ ਚੱਲ ਰਿਹਾ ਸੀ। ਪ੍ਰਸ਼ਾਸਨ ਦੀ ਜਿਹੜੀ ਮੌਜੂਦਗੀ ਦੇ ਵਿੱਚ ਜੋ ਹੋਇਆ ਹੈ, ਬਹੁਤ ਵਧੀਆ ਤਰੀਕੇ ਨਾਲ ਹੋਇਆ ਤੇ ਅੱਗੇ ਜੋ ਮਾਨਯੋਗ ਹਾਈ ਕੋਰਟ ਫੈਸਲਾ ਕਰੇਗਾ ਉਹ।
ਕਿਸੇ ਤਰ੍ਹਾਂ ਦੀ ਕੋਈ ਸਮੱਸਿਆ?
ਕੋਈ ਸਮੱਸਿਆ ਨਹੀਂ, ਬਹੁਤ ਵਧੀਆ ਪ੍ਰਸ਼ਾਸਨ ਹੈ, ਬਹੁਤ ਨੇਕ ਅਫਸਰ ਨੇ, ਜਿੰਨੇ ਆਏ ਨੇ ਸਾਰੇ ਨੇਕ ਅਫਸਰ ਨੇ।
ਕਿਸੇ ਵੀ ਪ੍ਰਕਾਰ ਦਾ ਦੋਨਾਂ ਧਿਰਾਂ 'ਚ ਕੋਈ ਮਨੋਮੁਟਾਵ ਤੇ ਨਹੀਂ ਰਹਿ ਗਿਆ?
ਇਹ ਸਾਡਾ ਤਾਂ ਪਹਿਲਾਂ ਹੀ ਨਹੀਂ ਭਾਜੀ ਰਵਾਨਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਿੱਖਾਂ ਦੀ ਸਿਰਮੌਰ ਜਥੇਬੰਦੀ ਹੈ, ਤੁਹਾਡੀ ਜਥੇਬੰਦੀ ਹੈ, ਹਨਾ ਜੀ। ਇਹਦਾ ਤਾਂ ਪਹਿਲਾਂ ਹੀ ਨਹੀਂ ਕੋਈ ਕਿਸੇ ਨਾਲ ਵੈਰ, ਇਹਦਾ ਵੈਰ ਕਾਹਦਾ? ਜ਼ਮੀਨ ਜਾਇਦਾਦ ਗੁਰੂ ਘਰ ਦੀ ਹੈ। ਜੋ ਫੈਸਲਾ ਮਾਨਯੋਗ ਹਾਈ ਕੋਰਟ ਕੀਤਾ ਜਾਂ ਕਰੇਗੀ, ਉਹ ਅਸੀਂ ਉੱਤੇ
ਜੀ ਸਰ, ਕੀ ਮੈਟਰ ਹੈ ਜੀ?
ਹਾਂਜੀ, ਅੱਜ ਨਿਊ ਅੰਤਰਜਾਮੀ ਕਲੋਨੀ 'ਚ Shiromani Gurdwara Prabandhak committee ਦੀ ਜ਼ਮੀਨ 58 ਕਨਾਲ 4 ਮਰਲੇ, ਜਿਸ ਦੇ ਕੁਝ ਪਾਰਟ ਵਿੱਚ ਤਕਰੀਬਨ 5 ਕਨਾਲ ਵਿੱਚ ਸਰਦਾਰ ਹਰਪਾਲ ਸਿੰਘ ਨੇ ਆਪਣਾ ਸਕੂਲ ਬਣਾਇਆ ਹੋਇਆ ਹੈ, ਜੋ ਇਹ ਚਲਾ ਰਹੇ ਨੇ। ਇਹਨਾਂ ਨੇ ਮਾਨਯੋਗ ਹਾਈ ਕੋਰਟ ਵਿੱਚ ਇੱਕ ਨਿਸ਼ਾਨਦੇਹੀ ਦੀ ਰਿਟ ਦਾਖਲ ਕੀਤੀ ਕਿ ਮੇਰੇ ਜਿਹੜਾ ਸਕੂਲ ਦਾ ਹੀ ਮੈਂ ਗੇਟ ਤੇ ਉਹਦੀ ਜਿਹੜੀ ਕੰਧ ਰਿਪੇਅਰ ਕਰਨੀ ਆ ਤੇ ਮੇਰੀ ਉਹਦੀ ਜਿਹੜੀ ਆ ਨਿਸ਼ਾਨਦੇਹੀ ਕੀਤੀ ਜਾ ਸਕੇ। ਉਸ ਰਿਟ ਦੀ ਪਾਲਣਾ ਕਰਦੇ ਮਾਨਯੋਗ ਤਹਿਸੀਲਦਾਰ ਅੰਮ੍ਰਿਤਸਰ ਕਾਨੂੰਗੋ ਸਾਹਿਬ ਨਾਲ ਪੁਲਿਸ ਐਡਮਿਨਿਸਟ੍ਰੇਸ਼ਨ ਸਾਰਾ ਤੇ ਬੜੀ ਅਮਨ ਸ਼ਾਂਤੀ ਦੇ ਨਾਲ ਜਿਹੜੀ ਆ ਉਹ ਡਿਮਾਰਕੇਸ਼ਨ ਦੀ ਕਾਰਵਾਈ ਜਿਹੜੀ ਆ ਉਹ ਮੁਕੰਮਲ ਕੀਤੀ ਗਈ ਆ। ਦੋਵਾਂ ਧਿਰਾਂ ਦੀ ਪ੍ਰੈਜ਼ੈਂਸ ਜਿਹੜੀ ਆ ਉਹ ਮੁਕੰਮਲ ਹੋਈ ਆ ਤੇ ਦੋਵਾਂ ਧਿਰਾਂ ਜਿਹੜੀਆਂ ਨੇ ਉਹ ਸੈਟੀਸਫਾਈ ਨੇ ਨਿਸ਼ਾਨਦੇਹੀ ਤੋਂ। ਤੇ ਫਰਦਰ ਜਿਹੜੀ ਡੇਟ ਆ ਉਹ 8 ਫਰਵਰੀ ਆ ਮਾਨਯੋਗ ਹਾਈ ਕੋਰਟ ਵਿੱਚ, ਤੇ ਜੋ ਮਾਨਯੋਗ ਹਾਈ ਕੋਰਟ ਅੱਗੇ ਅਗਲੇ ਹੁਕਮ ਕਰੂਗੀ, ਉਸ ਤੋਂ ਬਾਅਦ ਫਿਰ ਅਗਲੀ ਕਾਰਵਾਈ ਜਿਹੜੀ ਵੀ ਉਹ ਕੀਤੀ ਜਾਊ।
ਹਾਂਜੀ ਮੈਮ, ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੋਪਰ ਕੋਰਟ ਦੀ ਕਾਰਵਾਈ ਤੇ ਅਮਲ ਕਰਦਿਆਂ ਹੋਇਆਂ ਅਮਨ ਸ਼ਾਂਤੀ ਦੇ ਨਾਲ ਇਸ ਮਸਲੇ ਨੂੰ ਪ੍ਰੋਪਰਲੀ ਹੱਲ ਕੀਤਾ ਗਿਆ।
ਮੈਮ, ਮੈਟਰ ਦੱਸ ਦਿਓ ਥੋੜਾ ਕੀ ਹੈ।
ਜੀ, ਮੈਟਰ ਤਾਂ ਤੁਹਾਨੂੰ ਆਲਰੇਡੀ ਦੱਸ ਹੀ ਚੁੱਕੇ ਹਾਂ ਤਹਿਸੀਲਦਾਰ ਸਾਹਿਬ, ਤੇ ਸਾਨੂੰ ਜਿਹੜੀ ਕੋਰਟ ਵੱਲੋਂ ਇੰਸਟਰਕਸ਼ਨ ਸੀਗੀਆਂ, ਆਪਾਂ ਉਹਨਾਂ ਦੀ ਕੰਪਲਾਈਂਸ ਕੀਤੀ ਹੈ ਜੀ। Thank you.
Thank you.